ਹਲਕਾ ਅਟਾਰੀ ਦੇ ਪਿੰਡ ਹੁਸ਼ਿਆਰ ਨਗਰ ਦੇ ਬਾਬਾ ਜੀਵਨ ਸਿੰਘ ਜੀ ਕਾਲਜ ਵਿਖੇ ਇੱਕ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਇਆ ਗਿਆ ਅਤੇ ਬੱਚਿਆਂ ਦੇ ਕਵਿਸ਼ਰੀ, ਲੇਖ, ਕਵਿਤਾ ਅਤੇ ਪੇਂਟਿੰਗ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਗੁਰਿੰਦਰਪਾਲ ਸਿੰਘ ਲਾਲੀ ਰਣੀਕੇ ਜੀ ਨੇ ਹਾਜ਼ਰ ਹੋ ਕੇ ਜੇਤੂ ਵਿਦਿਆਰਥੀਆਂ ਦੀ ਟਰੋਫੀਆਂ ਨਾਲ ਹੌਸਲਾ ਅਫਜ਼ਾਈ ਕੀਤੀ।
ਅੱਜ ਕਾਲਜ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੱਲ ਰਹੇ ਅ, ਚਾਰ ਸੌ ਪੰਜਾਹ ਸਾਲਾ ਸ਼ਤਾਬਦੀਆਂ ਦੇ ਸਮਾਗਮ ਦੇ ਅਧੀਨ ਪ੍ਰੋਗਰਾਮ ਜਿਹੜਾ ਗੁਰਮਤਿ ਸਮਾਗਮ ਜਿਹੜਾ ਉਹ ਕਰਵਾਇਆ ਗਿਆ। ਇਸ ਦੇ ਦਰਮਿਆਨ ਵਿਦਿਆਰਥੀਆਂ ਵੱਲੋਂ ਵੱਖਰੇ ਵੱਖਰੇ ਜਿਹੜੇ ਅ, ਮੁਕਾਬਲੇ ਨੇ, ਜਿਸ ਤਰ੍ਹਾਂ ਪੇਂਟਿੰਗ ਮੁਕਾਬਲਾ ਹੈ, ਭਾਸ਼ਣ ਮੁਕਾਬਲਾ ਹੈ, ਕਵਿਤਾ ਮੁਕਾਬਲਾ ਹੈ, ਕਵੀਸ਼ਰੀ ਮੁਕਾਬਲਾ ਹੈ, ਉਹ ਕਰਾਏ ਗਏ ਨੇ।
ਸ਼ਤਾਬਦੀਆਂ ਬਾਬਾ ਜੀਵਨ ਸਿੰਘ ਕਾਲਜ ਹੁਸ਼ਿਆਰ ਨਗਰ ਵਿਖੇ ਪ੍ਰਿੰਸੀਪਲ ਸਾਹਿਬ ਸਰਦਾਰ ਰੁਪਿੰਦਰ ਸਿੰਘ ਔਰ ਇਹਨਾਂ ਦੇ ਸਾਰੀ ਟੀਮ, ਕਾਲਜ ਦੇ ਪ੍ਰਬੰਧਕ, ਟੀਚਰ ਸਾਹਿਬਾਨ, ਬੱਚਿਆਂ ਨੇ ਬੜੇ ਉਤਸ਼ਾਹ ਦੇ ਨਾਲ ਜਿਹੜੀ ਸ਼ਤਾਬਦੀ ਦਾ ਸਮਾਗਮ ਸੀ ਅੱਜ ਮਨਾਇਆ ਗਿਆ ਔਰ ਪ੍ਰਬੰਧਕਾਂ ਵੱਲੋਂ ਬੱਚਿਆਂ ਦੇ ਮੁਕਾਬਲੇ, ਕਵਿਸ਼ਰੀ ਮੁਕਾਬਲੇ, ਲੇਖ ਮੁਕਾਬਲੇ, ਪੇਂਟਿੰਗ ਮੁਕਾਬਲੇ ਕਰਾਏ ਗਏ ਨੇ।